ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਆਪਾਂ ਟਰੈਕਟਰ ਦਿਖਾ ਰਹੇ ਹਾਂ ਭਰਾ ਮੇਰੇ ਸੱਤ ਸੌ ਪੈਂਤੀ, ਪੂਰਾ ਸੋਹਣਾ ਟਰੈਕਟਰ ਆ, ਘੈਂਟ ਟਰੈਕਟਰ ਆ ਤੇ ਬਾਹਰ ਦਾ ਨੰਬਰ ਆ। ਵੀਡੀਓ ਸਾਰੀ ਦੇਖਿਓ। ਇੱਕ ਬਾਈ ਕੋਲੇ ਟਰਾਲਾ, ਉਹ ਵੀ ਤੁਹਾਨੂੰ ਦਿਖਾਉਣਾ, ਇੱਕ ਹੈਗਾ ਹੜੰਬਾ। ਬਾਈ ਕਹਿੰਦਾ ਆਪਾਂ ਤਿੰਨੇ ਚੀਜ਼ਾਂ ਇਹ ਸੇਲ ਕਰਨੀਆਂ। ਤੇ ਟਰੈਕਟਰ ਦੇਖੋ ਭਰਾ ਮੇਰੇ, ਪੂਰਾ ਸੋਹਣਾ ਟਰੈਕਟਰ ਹੈ, ਗਿਆਰਾਂ ਮਾਡਲ ਆ, ਪੂਰਾ ਘੈਂਟ ਟਰੈਕਟਰ ਆ, ਬਾਹਰ ਦਾ ਨੰਬਰ ਆ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾਈ ਜਾਂਦੇ ਆ। ਆ ਵੇਖੋ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਵਾਹ ਕੇ ਚਲਾ ਕੇ ਤੁਸੀਂ ਲਿਜਾ ਸਕਦੇ ਹੋ। ਮਗਰੈੜਾ ਮਗਰੂੜਾ ਪੂਰਾ ਸਾਫ਼ ਆ, ਟਾਇਰ ਟੂਰ ਪੂਰੇ ਘੈਂਟ ਟਾਇਰ ਪਏ ਨਾ, ਅੱਸੀ ਪਚਾਸੀ ਪੈਸੇ ਆਪਣੇ ਅੱਸੀ ਪਚਾਸੀ ਪੈਸੇ ਟਾਇਰ ਹੋਣਗੇ ਮੈਨੂੰ ਲੱਗਦਾ। ਤੇ ਪੂਰਾ ਘੈਂਟ ਟਰੈਕਟਰ ਆ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਟਰਾਲਾ। ਟਰਾਲਾ ਵੀ ਪੂਰਾ ਘੈਂਟ ਹੀ ਮੰਨੋ, ਡਬਲ ਟਾਇਰਾ ਟਰਾਲਾ ਹੈਗਾ, ਜਾਲੀ ਜੂਲੀ ਸਾਰੀ ਲੱਗੀ ਹੋਈ ਆ। ਤੇ ਤੁਹਾਨੂੰ ਚਾਰ ਚਫੇਰੇ ਤੁਸੀਂ ਆਪ ਹੀ ਨਿਗਾਹ ਮਾਰ ਲਿਓ ਵੀਡੀਓ 'ਚ। ਤੇ ਟਰਾਲਾ ਵੀ ਦੇਖੋ ਭਰਾ ਮੇਰੋ, ਇੱਕ ਟਰਾਲਾ ਦੇਖੋ, ਟਰਾਲਾ ਤੁਹਾਨੂੰ ਦਿਖਾਈ ਜਾਂਦੇ ਆ, ਜਾਲੀ ਜੂਲੀ ਲੱਗੀ ਆ, ਪੰਪ ਪੰਪ ਪੂਰਾ ਵਧੀਆ ਲੱਗਿਆ ਹੋਇਆ ਬਾਈ ਕਹਿੰਦਾ। ਤੇ ਸਾਰਾ ਤੁਹਾਨੂੰ ਟਰਾਲਾ ਦਿਖਾਉਂਦੇ, ਤੁਹਾਡੇ ਸਾਹਮਣੇ ਆ ਸਾਰਾ ਕੁਛ। ਜੇ ਕਿਸੇ ਭਰਾ ਨੇ ਖਰੀਦਣਾ ਹੋਵੇ ਤੇ ਆਪਾਂ ਤੁਹਾਨੂੰ ਰੇਟ ਵੀ ਦੱਸਾਂਗੇ। ਤੇ ਇੱਕ ਟਰੈਕਟਰ ਸੱਤ ਸੌ ਪੈਂਤੀ ਗਿਆਰਾਂ ਮਾਡਲ, ਬਾਹਰ ਦਾ ਨੰਬਰ, ਤੇ ਇੱਕ ਟਰਾਲਾ, ਤੇ ਇੱਕ ਬਾਈ ਕੋਲੇ ਹੈਗਾ ਹੜੰਬਾ, ਉਹ ਵੀ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ। ਵੀਡੀਓ 'ਚ ਦੇਖੀ ਜਾਇਓ। ਜੇ ਕਿਸੇ ਭਰਾ ਨੂੰ ਲੋੜ ਹੋਵੇ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ। ਤੇ ਆਜੋ ਤੁਹਾਨੂੰ ਹੁਣ ਦਿਖਾਉਂਦੇ ਆ ਹੜੰਬਾ। ਟਰੈਕਟਰ ਵਿਖਾਤਾ ਤੁਹਾਨੂੰ, ਟਰਾਲਾ ਵਿਖਾਤਾ, ਅੱਗੇ ਚੱਲ ਕੇ ਵਿਖਾਉਂਦੇ ਆ ਹੜੰਬਾ। ਜੇ ਕਿਸੇ ਭਰਾ ਨੂੰ ਲੋੜ ਹੋਵੇ ਤਾਂ ਤੁਸੀਂ ਬਾਈ ਤੋਂ ਖਰੀਦ ਸਕਦੇ ਹੋ। ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਬਾਹਠ ਅੱਠ ਸੌ ਚੌਵੀ ਨੌ ਸੌ ਛੇ, ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ। ਆਹ ਸੀ ਭਰਾ ਮੇਰੇ ਹੜੰਬਾ, ਵੀਡੀਓ ਦੇ ਵਿੱਚ ਤੁਸੀਂ ਗੌਰ ਨਾਲ ਦੇਖ ਲਿਓ। ਤੇ ਜੇ ਕਿਸੇ ਭਰਾ ਨੂੰ ਲੋੜ ਆ ਤੇ ਬਾਈ ਨੂੰ ਸੰਪਰਕ ਕਰ ਲਿਓ। ਹੜੰਬਾ ਵੀ ਘੈਂਟ ਆ। ਤੇ ਗਾਹਾਂ ਕਣਕ ਕੁਣਕ ਕੱਢਣ ਨੂੰ, ਹੁਣ ਸਰ੍ਹੋਂ ਸਰ੍ਹੋਂ ਕੱਢਣ ਨੂੰ, ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਤੁਸੀਂ ਬਾਈ ਤੋਂ ਖਰੀਦ ਸਕਦੇ ਹੋ। ਤੇ ਕਬਾੜ ਦੇ ਭਾਈ ਮੰਨੋ ਯਾਰ, ਕੋਈ ਬਾਹਲਾ ਰੇਟ ਨਹੀਂ ਹੈਗਾ, ਚਾਰ ਲੱਖ ਬਾਈ ਦਾ ਰੇਟ ਆ, ਬਾਕੀ ਮੌਕੇ ਤੇ।